ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਸਾਡੀ ਕਹਾਣੀ ਹੈ ਇੱਕ ਰਾਜੇ ਦੀ। ਰਾਜੇ ਨੇ ਦੁਸ਼ਮਣਾਂ ਨਾਲ ਕਈ ਲੜਾਈਆਂ ਲੜੀਆਂ ਸੀ, ਆਪਣੀ ਪ੍ਰਜਾ ਨੂੰ ਬਚਾਇਆ ਸੀ, ਪਰ ਪਿਛਲੇ ਕੁਝ ਸਮੇਂ ਤੋਂ ਉਹਨੂੰ ਮਹਿਸੂਸ ਹੋ ਰਿਹਾ ਸੀ ਕਿ ਕਈ ਵਾਰ ਹੁਣ ਜੰਗਾਂ ਦੇ ਵਿੱਚ ਉਹ ਹਾਰ ਰਿਹਾ ਸੀ। ਉਹਦੇ ਕਰਕੇ ਉਹਦੀ ਪ੍ਰਜਾ ਦਾ, ਉਹਦੇ ਰਾਜ ਦਾ ਕਾਫੀ ਨੁਕਸਾਨ ਹੋ ਰਿਹਾ ਸੀ। ਉਹਨੇ ਹਿੰਮਤ ਕਰਕੇ ਬਹੁਤ ਵਾਰ ਆਪਣੀ ਸੈਨਾ ਜਿਹੜੀ ਉਹਨੂੰ ਇਕੱਠੀ ਕਰਕੇ ਫਿਰ ਤੋਂ ਦੁਬਾਰਾ ਜੰਗ ਲੜਨ ਦਾ ਯਤਨ ਕੀਤਾ, ਪਰ ਪਿਛਲੇ ਕੁਛ ਜੰਗਾਂ ਜਿਹੜੀਆਂ ਉਹ ਹਾਰ ਗਿਆ। ਤਾਂ ਅੱਜ ਵਾਲੀ ਉਹਦੀ ਜੰਗ ਹੈ ਜਿਹੜੀ ਉਹ ਬਹੁਤ ਮਹੱਤਵਪੂਰਨ ਸੀ। ਅੱਜ ਯੁੱਧ ਦੇ ਵਿੱਚ ਜੇ ਉਹ ਜਿੱਤ ਜਾਂਦਾ ਤਾਂ ਉਹਦਾ ਰਾਜ ਪਾਠ, ਉਹਦਾ ਬੜਾ ਵਿਸਥਾਰ ਹੋ ਜਾਣਾ ਸੀ ਤੇ ਉਹਦੀ ਪ੍ਰਜਾ ਹੈ ਜਿਹੜੀ ਉਹਨੇ ਖੁਸ਼ੀ-ਖੁਸ਼ੀ ਰਹਿਣਾ ਸੀ। ਪਰ ਅਫਸੋਸ, ਅੱਜ ਫਿਰ ਉਹ ਹਾਰ ਗਿਆ। ਤਾਂ ਉਹ ਬੜਾ ਨਿਰਾਸ਼ ਹੋਇਆ। ਉਹਦਾ ਮਨ ਨਹੀਂ ਕੀਤਾ ਕਿ ਆਪਣੇ ਮਹਿਲ ਵਿੱਚ ਵਾਪਸ ਜਾਵੇ, ਕਿਉਂਕਿ ਉਹਦਾ ਬਹੁਤ ਰਾਜ ਭਾਗ ਹੈ ਜਿਹੜਾ ਉਹ ਦੁਸ਼ਮਣਾਂ ਨੇ ਕਬਜ਼ਾ ਉੱਤੇ ਕਰ ਲਿਆ ਸੀ। ਤਾਂ ਉਹ ਗੁੱਸੇ ਦੇ ਵਿੱਚ, ਨਾਰਾਜ਼ਗੀ ਦੇ ਵਿੱਚ ਜਾਂ ਕਹਿ ਲਓ ਬਹੁਤ ਨਿਰਾਸ਼ਾ ਦੇ ਵਿੱਚ ਉਹ ਜੰਗਲਾਂ ਵੱਲ ਚਲਾ ਗਿਆ। ਤਾਂ ਉਹ ਜੰਗਲ ਦੇ ਵਿੱਚ ਜਾ ਕੇ ਸੋਚ ਵਿਚਾਰ ਕਰਨ ਲੱਗਿਆ ਕਿ ਮੈਂ ਹੁਣ ਕੀ ਕਰਾਂ, ਮੈਨੂੰ ਕੀ ਕਰਨਾ ਚਾਹੀਦਾ। ਤਾਂ ਇਸ ਤਰ੍ਹਾਂ ਸੋਚਦੇ ਸੋਚਦੇ ਉਹਨੂੰ ਰਾਤ ਪੈ ਗਈ। ਤਾਂ ਉਹਨੇ ਦੇਖਿਆ ਕਿ ਰਾਤ ਕੱਟਣ ਲਈ ਕੋਈ ਨੇੜੇ ਤੇੜੇ ਗੁਫਾ ਹੋਵੇ ਜਾਂ ਕੋਈ ਆਸਰਾ ਹੋਵੇ। ਤਾਂ ਉਹ ਇੱਕ ਥਾਂ 'ਤੇ ਥੋੜ੍ਹਾ ਜਿਹਾ ਉਹਨੂੰ ਲੱਗਿਆ ਵੀ ਇੱਥੇ ਰਾਤ ਕੱਟੀ ਜਾ ਸਕਦੀ ਹੈ। ਛੋਟੀ ਜਿਹੀ ਗੁਫਾ ਸੀ, ਪੱਥਰ ਸੀ, ਆਸਰਾ ਉਹਨੂੰ ਮਿਲ ਗਿਆ ਤੇ ਉੱਥੇ ਚਲਾ ਗਿਆ ਉਹ। ਉਹਦੇ ਵਿੱਚ ਉਹਨੇ ਜਾ ਕੇ ਦੇਖਿਆ ਕਿ ਛੋਟੇ ਛੋਟੇ ਕਈ ਜਾਨਵਰ ਹੈ ਜਿਹੜੇ ਉਹ ਉੱਥੇ ਰਹਿ ਰਹੇ ਸੀ, ਲੁਕੇ ਹੋਏ ਸੀ। ਤਾਂ ਉਹ ਸੋਚ ਵਿਚਾਰ ਕਰਦਾ ਰਿਹਾ, ਉੱਥੇ ਹੀ ਬੈਠਾ ਰਿਹਾ। ਉਹਨੂੰ ਉਹਨਾਂ ਜਾਨਵਰਾਂ ਤੋਂ ਕੋਈ ਖਤਰਾ ਨਹੀਂ ਸੀ। ਸੋਚਦੇ ਸੋਚਦੇ ਉਹਨੂੰ ਸਵੇਰ ਹੋ ਗਈ, ਪਰ ਉਹਦਾ ਮਨ ਕਿਸੇ ਵੀ ਮਤਲਬ ਨਿਰਣੇ 'ਤੇ ਪਹੁੰਚਿਆ ਨਹੀਂ ਕਿ ਮੈਂ ਕੀ ਕਰਾਂ, ਕਿਉਂਕਿ ਹੁਣ ਉਹ ਨਿਰਾਸ਼ ਹੋ ਗਿਆ ਸੀ। ਉਹਨੂੰ ਲੱਗਦਾ ਸੀ ਵੀ ਮੈਂ ਹੁਣ ਯੁੱਧ ਤਾਂ ਕਦੇ ਵੀ ਦੁਬਾਰਾ ਜਿੱਤ ਨਹੀਂ ਸਕਦਾ। ਜਦੋਂ ਵੀ ਮੈਂ ਹੁਣ ਦੁਸ਼ਮਣ ਦੇ ਨਾਲ ਲੜਨਾ ਹੈ ਤਾਂ ਮੈਨੂੰ ਪਤਾ ਹੈ ਕਿ ਮੈਂ ਹਾਰਨਾ ਹੀ ਹੈ। ਉਹਦੀ ਹਿੰਮਤ ਜਵਾਬ ਦੇ ਗਈ ਸੀ ਤੇ ਉਹਨੂੰ ਸ਼ਰਮ ਵੀ ਬੜੀ ਆਉਂਦੀ ਸੀ ਹੁਣ ਆਪਦੇ ਜਿਹੜੇ ਦਰਬਾਰੀ ਆ ਉਹਨਾਂ ਤੋਂ ਵੀ, ਆਪਦੀ ਪ੍ਰਜਾ ਤੋਂ ਵੀ। ਹੁਣ ਉਹਨੂੰ ਲੱਗਦਾ ਸੀ ਵੀ ਮੈਂ ਉਹਨਾਂ ਨੂੰ ਮੂੰਹ ਨਹੀਂ ਦਿਖਾ ਸਕਦਾ, ਤਾਂ ਮੈਂ ਕਿਸੇ ਕੰਮ ਦਾ ਨਹੀਂ ਰਿਹਾ।
ਤੇ ਇਸ ਤਰ੍ਹਾਂ ਸੋਚਦੇ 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 ਉਸਦੀ ਨਿਗਾਹ ਹੈ ਜਿਹੜੀ ਉਹ ਕੰਧ ਵੱਲ ਗਈ। ਉਹਨੇ ਦੇਖਿਆ ਕਿ ਉੱਥੇ ਇੱਕ ਮੱਕੜੀ ਸੀ। ਉੱਪਰ ਮੱਕੜੀ ਨੇ ਬੜਾ ਵੱਡਾ ਜਾਲਾ ਬੁਣਿਆ ਹੋਇਆ ਸੀ ਤੇ ਹੁਣ ਕਿਸੇ ਕਾਰਨ ਕਰਕੇ ਉਹ ਉੱਪਰੋਂ ਹੇਠਾਂ ਡਿੱਗ ਪਈ ਸੀ। ਤਾਂ ਹੁਣ ਉਹ ਜਾਲੇ ਤੱਕ ਪਹੁੰਚਣ ਦੀ ਯਤਨ ਕਰ ਰਹੀ ਸੀ, ਹੇਠੋਂ ਉੱਪਰ ਜਾਣਾ ਚਾਹੁੰਦੀ ਸੀ। ਤਾਂ ਉਹ ਥੋੜ੍ਹੀ ਦੂਰ ਜਾਂਦੀ, ਉਹ ਹੇਠਾਂ ਫਿਰ ਤਿਲਕ ਕੇ ਡਿੱਗ ਪੈਂਦੀ, ਕਿਉਂਕਿ ਜਿਹੜੇ ਪੱਥਰ ਸੀ ਉਹ ਬੜੇ ਕੂਲੇ ਸੀ। ਤਾਂ ਉਹ ਹੇਠਾਂ ਡਿੱਗ ਪੈਂਦੀ, ਫਿਰ ਫਿਰ ਕੋਸ਼ਿਸ਼ ਕਰਦੀ ਉੱਪਰ ਜਾਲੇ ਤੱਕ ਜਾਣ ਲਈ, ਚੜ੍ਹਨ ਦੀ, ਫਿਰ ਹੇਠਾਂ ਡਿੱਗ ਪੈਂਦੀ। ਇਸ ਤਰ੍ਹਾਂ ਨਾਲ ਉਸ ਮੱਕੜੀ ਨੇ ਬਹੁਤ ਵਾਰ ਯਤਨ ਕੀਤਾ, ਅੱਠ, ਦਸ, ਵੀਹ, ਤੀਹ, ਚਾਲੀ ਵਾਰ ਕੋਸ਼ਿਸ਼ ਕੀਤੀ, ਉਹ ਰੁਕੀ ਨਹੀਂ। ਰਾਜਾ ਉਹਦੇ ਵੱਲ ਹੀ ਦੇਖੀ ਗਿਆ ਕਿ ਇਹ ਮੱਕੜੀ ਹੈ ਜਿਹੜੀ, ਇਹ ਰੁਕ ਕਿਉਂ ਨਹੀਂ ਰਹੀ, ਕਿੰਨੀਆਂ ਕੋਸ਼ਿਸ਼ਾਂ ਕਰ ਰਹੀ ਹੈ, ਕਿੰਨੇ ਵਾਰ ਇਹ ਡਿੱਗ ਪਈ, ਇਹਦੇ ਮਨ 'ਚ ਇਹ ਨਹੀਂ ਆਉਂਦਾ ਕਿ ਹੁਣ ਤਾਂ ਮੈਂ ਕਦੇ ਜਾ ਹੀ ਨਹੀਂ ਸਕਦੀ। ਤਾਂ ਰਾਜਾ ਹੈ ਜਿਹੜਾ ਉਹ ਇਹ ਗੱਲ ਸੋਚਦਾ ਰਿਹਾ, ਸੋਚਦਾ ਰਿਹਾ ਤੇ ਉਹਦੇ ਦੇਖਦਿਆਂ ਦੇਖਦਿਆਂ ਹੀ ਉਹ ਮੱਕੜੀ ਹੈ ਜਿਹੜੀ ਉੱਪਰ ਜਾਲੇ ਤੱਕ ਪਹੁੰਚ ਗਈ। ਬਹੁਤ ਵਾਰ ਡਿੱਗ ਡਿੱਗ ਕੇ, ਪੰਜਾਹ ਸੱਠ ਵਾਰ ਡਿੱਗ ਡਿੱਗ ਕੇ ਫਿਰ ਉੱਥੇ ਪਹੁੰਚ ਗਈ। ਤਾਂ ਰਾਜਾ ਹੈ ਜਿਹੜਾ ਉਹਦੇ ਮਨ ਦੇ ਵਿੱਚ ਵੀ ਇੱਕ ਵਿਸ਼ਵਾਸ ਪੈਦਾ ਹੋਇਆ ਕਿ ਇੰਨੇ ਵਾਰ ਅਸਫਲ ਹੋਣ ਤੋਂ ਬਾਅਦ ਜੇ ਇਹ ਮੱਕੜੀ ਹੈ ਜਿਹੜੀ ਉਹ ਆਪਣੇ ਜਾਲੇ ਤੱਕ ਪਹੁੰਚ ਸਕਦੀ ਹੈ ਜਿੱਥੇ ਪਹੁੰਚਣਾ ਚਾਹੁੰਦੀ ਸੀ, ਤਾਂ ਮੈਂ ਕਿਉਂ ਨਹੀਂ? ਮੈਂ ਤਾਂ ਹਮੇਸ਼ਾ ਜੰਗਾਂ ਜਿਹੜੀਆਂ ਉਹ ਜਿੱਤਦਾ ਆਇਆ, ਆ ਪਿਛਲੇ ਕੁਝ ਸਮੇਂ ਤੋਂ ਹੀ ਮੈਂ ਜੰਗਾਂ ਹਾਰ ਰਿਹਾ, ਤਾਂ ਕਿਉਂ ਨਾ ਫਿਰ ਤੋਂ ਯਤਨ ਕਰਾਂ? ਇਹ ਕਿਵੇਂ ਹੋ ਸਕਦਾ ਕਿ ਹੁਣ ਮੈਂ ਕਦੇ ਜਿੱਤੂੰਗਾ ਹੀ ਨਹੀਂ, ਹਮੇਸ਼ਾ ਹੀ ਹਾਰੂੰਗਾ? ਤਾਂ ਉਹਦੇ ਮਨ ਦੇ ਵਿੱਚ ਵਿਸ਼ਵਾਸ ਹੈ ਜਿਹੜਾ ਉਹ ਦੁਬਾਰਾ ਬਣ ਗਿਆ। ਉਹ ਵਿਸ਼ਵਾਸ ਲੈ ਕੇ ਫਿਰ ਉਹ ਆਪਣੇ ਦਰਬਾਰ ਦੇ ਵਿੱਚ ਗਿਆ, ਆਪਣੇ ਮਹਿਲ 'ਚ ਗਿਆ। ਉਹਨੇ ਫਿਰ ਤੋਂ ਆਪਣੀਆਂ ਸਾਰੀਆਂ ਫੌਜਾਂ ਜਿਹੜੀਆਂ ਉਹਨਾਂ ਨੂੰ ਇਕਮੁੱਠ ਕੀਤਾ। ਹੁਣ ਦੁਬਾਰਾ ਜਦੋਂ ਜੰਗ ਹੋਈ ਤਾਂ ਉਹ ਰਾਜਾ ਵੀ ਜਿੱਤ ਗਿਆ। ਤਾਂ ਹੁਣ ਉਸ ਰਾਜੇ ਤੋਂ ਉਹਦੇ ਦਰਬਾਰੀ ਹੈ ਜਿਹੜੇ ਬੜੇ ਖੁਸ਼ ਹੋਏ, ਉਹ ਤੋਂ ਪੁੱਛਣ ਲੱਗੇ ਕਿ ਤੁਸੀਂ ਬੜੇ ਨਿਰਾਸ਼ ਹੋ ਗਏ ਸੀ, ਜਦੋਂ ਸਾਡੇ ਨਾਲ ਗੱਲ ਕਰਦੇ ਸੀ ਇੱਦਾਂ ਹੀ ਕਰਦੇ ਸੀ ਕਿ ਪਤਾ ਨਹੀਂ ਕੀ ਹੋਊਗਾ, ਕੀ ਹੋਊਗਾ, ਪਰ ਇਸ ਜੰਗ ਤੋਂ ਬਾਅਦ ਤੁਹਾਡੇ 'ਚ ਬੜਾ ਉਤਸ਼ਾਹ ਸੀ। ਤਾਂ ਉਸ ਰਾਜੇ ਨੇ ਆਪਣੇ ਦਰਬਾਰੀਆਂ ਨੂੰ ਉਸ ਮੱਕੜੀ ਵਾਲੀ ਗੱਲ ਦੱਸੀ। ਤਾਂ ਗੱਲ ਇਹੀ ਹੈ ਕਿ ਬਹੁਤ ਵਾਰ ਜ਼ਿੰਦਗੀ 'ਚ ਨਿਰਾਸ਼ਾ ਹੈ ਜਿਹੜੀ ਉਹ ਆ ਹੀ ਜਾਂਦੀ ਹੈ। ਜਦੋਂ ਇੱਕ ਤੋਂ ਵੱਧ ਵਾਰ ਅਸੀਂ ਅਸਫਲ ਹੋ ਜਾਂਦੇ ਹਾਂ ਤਾਂ ਸਾਨੂੰ ਲੱਗਦਾ ਕਿ ਹੁਣ ਅਸੀਂ ਇਹ ਨਹੀਂ ਕਰ ਸਕਦੇ, ਤਾਂ ਉਹ ਕੰਮ ਉੱਥੇ ਹੀ ਛੱਡ ਦਿੰਦੇ ਹਾਂ। ਪਰ ਕਦੇ ਵੀ ਇਹ ਹੋ ਹੀ ਨਹੀਂ ਸਕਦਾ ਕਿ ਉਹ ਖਾਤਮਾ ਹੋਵੇ, ਫੁੱਲ ਸਟਾਪ ਹੋਵੇ, ਦੀ ਐਂਡ ਹੋਵੇ।
ਲੋੜ ਹੁੰਦੀ ਹੈ ਦੁਬਾਰਾ ਮਨ ਦੇ ਵਿੱਚ ਉਤਸ਼ਾਹ ਪੈਦਾ ਕਰਕੇ ਇੱਕ ਨਵੀਂ ਸ਼ੁਰੂਆਤ ਕਰਨ ਦੀ। ਤਾਂ ਫਿਰ ਪਰਮਾਤਮਾ ਵੀ ਉਹਨਾਂ ਦਾ ਹੀ ਸਾਥ ਦਿੰਦਾ ਜਿਹੜੇ ਕੋਸ਼ਿਸ਼ ਕਰਦੇ। ਤਾਂ ਕੋਸ਼ਿਸ਼ ਕਰਨ ਵਾਲਿਆਂ ਦੀ ਹਾਰ ਨਹੀਂ ਹੁੰਦੀ। Thank you.